ਪੱਧਰ ਗਿਆਰਾਂ ਤੇ ਬਾਰਾਂ ਤਰੀਕਾ ਜਹਾਂਗੀਰਪੁਰ ਨੂਰਪੁਰ ਖੀਰਾਂ ਵਾਲੀ ਦੇ ਕਬੱਡੀ ਟੂਰਨਾਮੈਂਟ ਦੀਆਂ ਹੋਣਗੀਆਂ, ਜਿੱਥੇ ਬੈਟ ਜਾਫੀ ਤੇ ਰੇਡਰ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਪਚੱਤਰ ਕਿਲੋ ਭਾਰ ਵਰਗ ਵਿੱਚ ਜਾਫੀ ਤੇ ਰੇਡਰ ਨੂੰ ਐਲਸੀਡੀਆਂ ਦੇ ਕੇ ਮਾਨ ਸਨਮਾਨ ਦਿੱਤੇ ਜਾਣਗੇ। ਇਹ ਬਾਰਾਂ ਤੇ ਗਿਆਰਾਂ ਤਰੀਕਾਂ ਹੋਣਗੀਆਂ ਜਹਾਂਗੀਰ ਨੂਰਪੁਰ ਤੇ ਖੇਡ ਮੇਲੇ ਦੀਆਂ।
ਮਨਿੰਦਰ ਸਿੰਘ ਆਜੋ, ਆਪਾਂ ਇਨਾਮਾਂ ਦੀ ਮਨਿੰਦਰ ਸਿੰਘ ਇਨਾਮਾਂ ਦੀ ਵੰਡ ਕਰੀਏ। ਮਨਿੰਦਰ ਸਿੰਘ, ਤੈਨੂੰ ਫੜਾਈ ਮੈਂ ਕੌਣ? ਮਨਿੰਦਰ ਸਿੰਘ ਆਜੋ। ਹਾਂਜੀ ਹਾਂਜੀ, ਨਹੀਂ ਤੁਸੀਂ ਨਾਲ ਖੜਨਾ ਵਾ ਯਾਰ। ਮਨਿੰਦਰ ਸਿੰਘ ਆਜੋ, ਆਪਾਂ ਇਨਾਮਾਂ ਦੀ ਵੰਡ ਕਰੀਏ। ਭਜਨ ਸਿੰਘ ਜੀ ਆਜੋ, ਉੱਪਰ ਆਜੋ, ਤੁਸੀਂ ਵੀ ਇਨਾਮਾਂ ਦੀ ਵੰਡ ਕਰੀਏ।
ਭਾਜੀ ਪਹਿਲਾਂ ਅਕੈਡਮੀਆਂ ਵਾਲੇ ਆ ਜਾਣ।
ਕੀ ਹੋਇਆ
ਸ਼ੇਰਿਆ ਕਿੱਥੇ ਆ? ਸ਼ੇਰਿਆ,
ਤੇਰੇ ਜ਼ਬਾਨ ਦੇ
ਰੂਪਾ ਕਿੱਥੇ ਆ?
ਬਈ ਹੁਣ ਸਮਾਨ ਹੀ ਦੇਣ ਲੱਗੇ ਉਹਨਾਂ ਬੰਦ
ਹਾਂ, ਪੈਸੇ ਹੈਗੇ ਨਾ ਤੇਰੇ ਕੋਲ? ਇੱਥੇ ਮੇਰੇ ਲਾਗੇ ਖੜ ਜਾ।
ਬਈ। ਬਈ ਗੱਲ ਸੁਣੋ, ਉਹ ਹਜੇ ਉਹਨਾਂ ਬੰਦ ਕਰਾਤੇ ਵਿੱਚ ਹੀ
ਰੂਪੇ, ਤੂੰ ਵੀ ਇੱਥੇ ਆ ਜਾ। ਸ਼ੇਰੇ, ਤੂੰ ਵੀ ਇੱਥੇ ਆ ਜਾ।
ਯਾਰ, ਹਜੇ ਕਹਿੰਦੇ ਚਲ ਗਏ ਆ, ਹਜੇ ਚਲ ਗਏ ਨਹੀਂ, ਹਜੇ ਚਲ ਗਏ ਆ।
ਇਹਦੇ ਵਿੱਚੋਂ ਨਾ ਓਪਨ ਕਲੱਬ ਦਾ ਜਿਹੜਾ ਵੱਡਾ ਪੈਕਟ ਆ, ਕਿਹੜਾ ਭਾਜੀ? ਸੈਕੰਡ ਨਕੋਦਰ।
ਉਹ ਨਹੀਂ, ਆ ਜਾ ਆ ਜਾ। ਉਹ ਮੈਂ ਕਿਉਂ ਨਹੀਂ ਤੁਸੀਂ
ਭਾਜੀ ਕਿੱਥੇ ਆ ਆਪਣੇ ਹੋਰ ਬੰਦੇ ਜਿਹਨੂੰ ਆਪਣੇ ਪਲੇਅਰ, ਆਪਣੇ ਮੁੰਡੇ ਇੱਥੇ? ਦੁੱਲੇ ਨੂੰ ਆਵਾਜ਼ ਮਾਰਿਓ ਮਾੜਾ ਜਿਹਾ। ਕੀ ਹੋਇਆ? ਕਾਹਤੋਂ ਭਾਜੀ, ਕੀ ਹੋਇਆ? ਨਹੀਂ ਨਹੀਂ ਭਾਜੀ, ਇੱਕ ਮਿੰਟ।
ਅਕੈਡਮੀਆਂ ਦਾ ਨਾਮ ਬੋਲੋ ਜੀ।
ਅਕੈਡਮੀਆਂ ਨੂੰ ਪ੍ਰਾਈਜ਼ ਦਿੱਤਾ ਜਾ ਰਿਹਾ ਹੈ। ਕਮੇਟੀ, ਪ੍ਰਬੰਧਕ ਕਮੇਟੀ ਉਹਨਾਂ ਨੂੰ ਸਨਮਾਨ ਦੇਣਗੇ।
ਹੈਲੋ, ਸੈਕੰਡ ਪ੍ਰਾਈਜ਼ ਦੁੱਲੇ, ਸੈਕੰਡ ਵਾਲੇ ਮੁੰਡੇ ਆਏ ਆ ਭਾਜੀ। ਪ੍ਰਾਈਜ਼ ਅੰਕਲ ਭਜਨ ਸਿੰਘ ਕਿੱਥੇ ਆ? ਆ ਗਏ ਤੇ ਅੰਕਲ ਇੱਥੇ ਆ। ਮੈਂ ਗਿੰਦੇ ਨੂੰ ਸਪੈਸ਼ਲ ਮੇਰੇ ਨਹੀਂ ਭਾਜੀ ਮੇਰੇ ਸਾਹਮਣੇ ਆ।
ਬਈ ਆ ਦਿਓ ਕੱਪ ਦਿਓ ਨਾਲ।
ਸਰਦਾਰ ਭਜਨ ਸਿੰਘ ਜੀ ਮੈਂਬਰ ਪੰਚਾਇਤ ਕਲੱਬ ਦਾ ਦੂਜਾ ਸਨਮਾਨ ਦੇਣਗੇ।
ਸਰ ਹਰਭਜਨ ਸਿੰਘ ਜੀ।
ਓਪਨ ਕਲੱਬ ਦਾ ਦੂਜਾ ਪ੍ਰਾਈਜ਼ ਨਕੋਦਰ ਦੀ ਟੀਮ ਨੂੰ। ਦੂਜਾ ਪ੍ਰਾਈਜ਼ ਸਰਦਾਰ ਭਜਨ ਸਿੰਘ ਜੀ ਮੈਂਬਰ ਹੋਣਾ ਵੱਲੋਂ, ਇਹਨਾਂ ਵੱਲੋਂ ਇਕਤਾਲੀ ਹਜ਼ਾਰ ਦਾ ਯੋਗਦਾਨ ਵੀ ਆਇਆ। ਬਹੁਤ ਬਹੁਤ ਧੰਨਵਾਦ ਆ ਸਾਡੇ ਅੰਕਲ ਦਾ, ਮੇਰੇ ਵੀਰ ਗਿੰਦੇ ਦਾ। ਭਾਜੀ ਖੜ ਜਾ। ਸ਼ਾਹਕੋਟ ਦੀ ਟੀਮ ਪਹਿਲਾ ਪ੍ਰਾਈਜ਼, ਫਸਟ ਪ੍ਰਾਈਜ਼। ਰੂਪੇ ਉਹ ਪੈਕਟ ਕਿੱਥੇ ਆ? ਫਸਟ ਕਲੱਬ ਦਾ ਫਸਟ ਫਸਟ ਓਪਨ ਦਾ ਉਹ ਜ਼ਿਆਦਾ ਪੈਕਟ ਭਰਿਆ ਵਾ ਜਿਹੜਾ। ਨਹੀਂ ਨਹੀਂ, ਓਪਨ ਕਲੱਬ ਇੱਕ ਲੱਖ ਰੁਪਈਏ ਦਾ, ਇੱਕ ਲੱਖ ਦਾ ਸਨਮਾਨ ਸਰਦਾਰ ਭਜਨ ਸਿੰਘ ਜੀ ਮੈਂਬਰ ਪੰਚਾਇਤ ਦੇਣਗੇ ਸ਼ਾਹਕੋਟ ਨੂੰ। ਬਹੁਤ ਬਹੁਤ ਮੁਬਾਰਕਾਂ ਜੀ ਸ਼ਾਹਕੋਟ ਨੂੰ ਤੇ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦਾ। ਬਹੁਤ ਬਹੁਤ ਧੰਨਵਾਦ ਅੰਕਲ। ਕੋਈ ਨਹੀਂ।
ਕਬੱਡੀ ਦਾ ਬੋਲ, ਕਬੱਡੀ ਦਾ ਬੋਲ।
ਕਬੱਡੀ ਪਿੰਡ ਪੱਧਰ Surakhpur ਦੀ ਟੀਮ ਪਹਿਲਾ, ਓਪਨ ਕਬੱਡੀ ਪਹਿਲਾ ਨਾਮ।
ਸਾਡੇ ਬਿੱਟੂ ਜੀ ਦੇ ਮੁੰਡੇ ਮੰਨੂ ਜੀ।
ਪਹਿਲਾ ਪਹਿਲਾ Surakhpur ਪਹਿਲਾ ਓਪਨ ਕਬ ਓਪਨ ਕਬੱਡੀ ਪਹਿਲਾ ਸਥਾਨ ਇਕਵੰਜਾ ਹਜ਼ਾਰ ਰੁਪਈਆ, ਇਕਵੰਜਾ ਹਜ਼ਾਰ ਰੁਪਈਆ ਓਪਨ ਦਾ ਪਹਿਲਾ।
ਸਾਡੇ ਕੁੰਡਾ ਜੀ।
ਜਸਪਾਲ ਸਿੰਘ ਪਾਲੀ ਵੀ ਆ ਜਾਵੇ। ਜਸਪਾਲ ਸਿੰਘ, ਜਸਪਾਲ ਸਿੰਘ ਲਾਲੀ, ਇਕਬਾਲ ਸਿੰਘ ਬਾਲੀ। ਦੇਤੇ ਜੀ, ਦੇਤਾ।
ਮਨੂ ਕਿੱਥੇ ਆ?
ਉਹ ਥੱਲੇ ਬੈਠੋ ਵੀਰ। ਉਹ ਭਾਈ ਜਦੇ ਪੈਸੇ ਫੜ ਲਏ ਆ। ਠੀਕ ਠੀਕ ਆ।
ਮਨੂ
ਇਕਵੰਜਾ। ਥੋੜੇ ਥੋੜੇ ਖੁੱਲ ਜਾਓ ਜੀ, ਦਾਇਰਾ ਖੁੱਲਾ ਕਰ ਲਓ ਮਾੜਾ ਜਿਹਾ, ਕੋਈ ਗੱਲ ਨਹੀਂ।
ਮਨੂ ਗੁੰਡੇ, ਮਨੂ ਗੁੰਡੇ।
ਅੱਗੇ ਆ ਹਰਵਿੰਦਰ, ਕੋਈ ਨਹੀਂ। ਉਹ ਤੈਨੂੰ ਪਤਾ ਮੈਂ ਯਾਰ ਆਪਾਂ ਮੈਨੂੰ ਪਤਾ ਵਾ।
ਸਹੀ।
ਦੂਜਾ ਦੂਜਾ
ਨੀਗਰੋ।
ਓਪਨ ਦਾ ਦੂਜਾ ਇਕਤਾਲੀ ਹਜ਼ਾਰ ਰੁਪਈਆ। ਓਪਨ ਦਾ ਦੂਜਾ ਪ੍ਰਾਈਜ਼ ਖੀਰਾਂ ਵਾਲੀ ਦੀ ਟੀਮ। ਦੂਜਾ ਪ੍ਰਾਈਜ਼ ਗੁਰਵਿੰਦਰ ਸਿੰਘ ਗਿੰਦਾ, ਸਨ ਆਫ ਹਰਭਜਨ ਸਿੰਘ ਮੈਂਬਰ, ਇਹਨਾਂ ਦੇ ਪਰਿਵਾਰ ਵੱਲੋਂ ਆ। ਹਰਵਿੰਦਰ ਭਾਜੀ ਮੇਰੇ ਨਾਲ ਤਿੰਨ ਦਿਨ ਤੋਂ ਸੇਵਾ ਨਿਭਾ ਰਿਹਾ ਵਾ ਮੇਰਾ ਵੀਰ, ਕੋਈ ਨਹੀਂ।
ਉਹ ਆਇਆ ਭਰਾਵਾ ਮਨੂ ਕਾਲੇ ਬੰਦੇ, ਇਧਰ ਆ ਹਨੇਰਾ।
ਤੂੰ ਆਪਣਾ ਸਿਸਟਮ ਖਰਾਬ। ਪਝੱਤਰ ਕਿਲੋ ਦੀਆਂ Surakhpur ਦੀਆਂ ਦੋਨੇ ਟੀਮਾਂ ਸਾਂਝੇ ਤੌਰ ਤੇ ਆ ਕੇ ਫੋਟੋ ਕਰਾ ਲੈਣ। ਪ੍ਰਾਈਜ਼ਾਂ ਦੀ ਵੰਡ ਉਹਨਾਂ ਨੂੰ ਅਸੀਂ ਬਾਅਦ ਚ ਆਪ ਕਰਾਂਗੇ, ਬਾਅਦ ਵਿੱਚ ਫੋਟੋ ਕਰਾ ਲੈਣ ਇੱਕ ਵਾਰ ਸ਼ੀਲਡਾਂ ਨਾਲ ਦੋਨੇ ਸਾਂਝੇ ਤੌਰ ਤੇ ਆ ਜਾਣ। ਸ਼ੀਲਡਾਂ ਲੈ ਕੇ ਸ਼ੀਲਡਾਂ ਮੈਨੂੰ ਦੇ ਦਿਓ। ਉਸ ਦਾ ਫੈਸਲਾ ਫੈਸਲਾ ਮੈਚ ਤੋਂ ਹੋਣਾ ਸੀ, ਹੋਇਆ ਨਹੀਂ ਮੈਚ। ਸਾਂਝੇ ਤੌਰ ਤੇ ਜੇਤੂ ਕਰਾਰ ਦਿੱਤੀਆਂ ਵਾ ਦੋਨੇ ਟੀਮਾਂ, ਮੈਚ ਨਹੀਂ ਹੋ ਸਕਿਆ ਹਨੇਰੇ ਦਾ ਕਰਕੇ। ਸੋ ਪਲੀਜ਼ ਫੋਟੋ ਕਰਾ ਲਓ, ਪੈਸੇ ਤੁਸੀਂ ਹਾਲੇ ਕੋਲ ਰੱਖ ਲਓ। ਪੈਸੇ ਰਤਨ ਸਿੰਘ ਅੰਕਲ ਜੀ ਫੜ ਕੇ ਰੱਖਣੇ ਤੁਸੀਂ। ਕੋਈ ਨਹੀਂ, ਕੋਈ ਨਹੀਂ, ਮੇਰਾ ਕੋਈ ਨਹੀਂ।
ਹਲੇ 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 ਬੁੜੀ ਵਜਾ ਹਲੇ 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 ਬੁੜੀ ਵਜਾ।
ਅਫੀਸ਼ੀਅਲ ਮੁਖਤਿਆਰ ਅਲੀ ਜੀ, ਜੱਸਾ
ਸਿੱਖ ਸਿੱਖ।
ਹਲੇ ਹਲੇ
ਅਰੇ ਯਾਰ, ਜਿੰਨੇ ਵੀ ਪਲੇਅਰ ਆ, ਇਹਦੇ ਰੋਟੀ ਪਾਣੀ ਦਾ ਇੰਤਜ਼ਾਮ ਕੀਤਾ ਹੋਇਆ। ਸਾਰੇ ਮੇਰੇ ਜਿਹੜੇ ਬਾਹਰੋਂ ਪਲੇਅਰ ਆਏ ਆ ਟੀਮਾਂ ਵਾਲੇ, ਤੇ ਰੋਟੀ ਪਾਣੀ ਛਕ ਕੇ ਜਾਣਾ।
ਹਲੇ।
ਹਾਂਜੀ,
ਭਾਈ, ਜਿੰਨੀਆਂ ਵੀ ਓਪਨ ਕਲੱਬਾਂ ਦੀਆਂ ਟੀਮਾਂ ਆਈਆਂ, ਅਫੀਸ਼ੀਅਲ ਆਏ ਆ ਨਾਲ ਉਹਨਾਂ ਦੇ, ਉਹਨਾਂ ਨੂੰ ਬੇਨਤੀ ਆ ਨਿਮਰਤਾ ਸਹਿਤ ਕਿ ਦੁੱਲੇ ਨਾਲ ਸੰਪਰਕ ਕਰ ਲੈਣ, ਰੋਟੀ ਪਾਣੀ ਛਕ ਕੇ ਜਾਣਾ ਵਾ ਜੀ। ਸ਼੍ਰੀ ਮੁਖਤਿਆਰ ਅਲੀ ਜੀ, ਮੁਖਤਿਆਰ ਅਲੀ ਜੀ, ਹਰਵਿੰਦਰ ਸਿੰਘ, ਮੇਰਾ ਵੱਡਾ ਵੀਰ ਹਰਵਿੰਦਰ, ਹਰਵਿੰਦਰ ਭਾਜੀ, ਮੁਖਤਿਆਰ ਅਲੀ ਜੀ ਨੂੰ ਸਨਮਾਨ ਕਰੋ ਜੀ।
ਲਓ।
ਜੱਸਾ ਕਿੱਥੇ ਆ? ਜੱਸਾ, ਜੱਸਾ ਠੀਕ ਆ। ਹਰਵਿੰਦਰ ਭਾਜੀ ਕਿੱਥੇ ਆ? ਹਰਵਿੰਦਰ ਭਾਜੀ ਅੱਗੇ ਆਈ ਮਾੜਾ ਜਿਹਾ। ਮਗਿੰਦਰ ਸਿੰਘ, ਹਾਂਜੀ ਹਾਂਜੀ ਭਾਜੀ, ਕਿੰਨੇ ਭਾਜੀ? ਆ ਲਓ ਜੀ, ਆ ਆ ਭਾਜੀ ਤੁਸੀਂ ਕਰੋ ਸਨਮਾਨ।
ਨਹੀਂ ਹਰਵਿੰਦਰ, ਇੱਕ ਮਿੰਟ ਯਾਰ, ਇੱਧਰ ਆ।
ਮਨਦੀਪ ਸਿੰਘ ਰਾਜਾ, ਆਹ ਫੜ ਕੇ ਰੱਖਿਓ। ਮਨਦੀਪ ਸਿੰਘ ਰਾਜਾ। ਹਰਵਿੰਦਰ ਭਾਜੀ ਕਿੱਥੇ ਆ? ਆ ਮਗਿੰਦਰ ਸਿੰਘ ਯੂਐਸਏ, ਮੁੰਡਿਆ ਥੱਲੇ ਆ ਬਈ। ਉਹ ਪੈਸੇ ਤਾਂ ਹਰਵਿੰਦਰ ਕੋਲ ਆ, ਉਹ ਛੋਟਾ ਬੰਦਾ। ਕਿੱਥੇ ਆ ਹਰਵਿੰਦਰ ਭਾਜੀ? ਮੇਰੇ ਲਾਗੇ ਹੀ ਆ। ਡਾਕਟਰ ਸਮਿੰਦਰ ਸਿੰਘ ਜੀ, ਭਜਾ ਜੀ,
Six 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 six.
Harvinder ਭਾਜੀ ਆ ਤੁਸੀਂ ਹੈ ਨਾ ਆਪਾਂ ਪੈਸੇ ਦੇਣੇ ਇੱਥੇ, ਇੱਕ ਮਿੰਟ ਆ ਬੋਲੋ ਤੁਸੀਂ।
ਡਾਕਟਰ ਸਮਿੰਦਰ ਸਿੰਘ ਜੀ, ਆ ਲਓ, ਨੂਰ ਮੈਡੀਕਲ ਹਾਲ। ਨਹੀਂ, ਕਮਲ ਸਨ ਆਫ ਸੁਖਦੇਵ ਸਿੰਘ, ਬਲਜੀਤ ਜੂਕੇ, ਉਹ ਵੀ ਦੇ ਦਿਓ ਇਹਨਾਂ ਨੂੰ, ਦੇਤਾ। ਸੁਰਿੰਦਰ ਸਿੰਘ ਸਨ ਆਫ ਕਿਸ਼ਨ ਸਿੰਘ, ਬਦਲਾ ਦੀ। ਹੀਰਾ ਸਿੰਘ, ਹੀਰਾ ਸਿੰਘ ਯੂਕੇ, ਸਰਦਾਰ।